TRICITY ਦਾ CCTV ਦੇ ਵਿੱਚ। ਇਹਦੇ ਵਿੱਚ ਗੱਲ ਕਰਾਂਗੇ ਅਸੀਂ TRICITY ਦੀ, ਤੇ ਸਭ ਤੋਂ ਪਹਿਲਾਂ ਐਕਸ਼ਨ ਦੇ ਵਿੱਚ ਜਿਹੜੇ ਚੰਡੀਗੜ੍ਹ ਦੇ ਨਗਰ ਨਿਗਮ ਦੇ ਨਵੇਂ ਮੇਅਰ ਨਜ਼ਰ ਆ ਰਹੇ ਨੇ, ਉਹਦੀ ਗੱਲਬਾਤ ਕੀਤੀ ਜਾਏਗੀ। ਮੇਅਰ ਸੌਰਵ ਜੋਸ਼ੀ ਨੇ ਲਗਾਇਆ ਅੱਜ ਜਨਤਾ ਦਰਬਾਰ, ਚੰਡੀਗੜ੍ਹ ਵਾਸੀਆਂ ਦੀਆਂ ਸੁਣੀਆਂ ਉਹਨਾਂ ਨੇ ਮੁਸ਼ਕਲਾਂ, ਮੇਅਰ ਦੇ ਸਮੱਸਿਆਵਾਂ ਨੂੰ ਮੌਕੇ ਤੇ ਹੱਲ ਕਰਨ ਦਾ ਭਰੋਸਾ ਦਿੱਤਾ। ਤੇ ਨਵੇਂ ਮੇਅਰ ਬਣੇ ਨੇ ਸੌਰਵ ਜੋਸ਼ੀ, ਉਹਨਾਂ ਵੱਲੋਂ ਚੰਡੀਗੜ੍ਹ ਦੇ ਵਿੱਚ ਜਨਤਾ ਦਰਬਾਰ ਲਗਾਇਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਕਿ ਕਾਫੀ ਲੋਕ ਉਹਦੇ ਵਿੱਚ ਪਹੁੰਚੇ ਨੇ, ਆਪਣੀਆਂ ਸਮੱਸਿਆਵਾਂ, ਆਪਣੀਆਂ ਪਰੇਸ਼ਾਨੀਆਂ ਕਿਸੇ ਵੀ ਤਰੀਕੇ ਦੀਆਂ ਜਿਹੜੀਆਂ ਐਮਸੀ ਨਾਲ ਜੁੜੀਆਂ ਹੋਣ, ਉਹਨੂੰ ਲੈ ਕੇ ਗੱਲਬਾਤ ਉਹਨਾਂ ਨਾਲ ਕੀਤੀ ਗਈ ਤੇ ਜੋ ਮੌਕੇ ਤੇ ਹੱਲ ਹੋ ਸਕਦਾ ਦਾ ਹੱਲ ਕਰਨ ਦਾ ਭਰੋਸਾ ਸਾਰਿਆਂ ਨੂੰ ਦਿੱਤਾ ਗਿਆ। ਗੱਲ ਕਰਾਂਗੇ ਲਾਅ ਐਂਡ ਆਰਡਰ ਦੀ, ਤੇ D G P law and order Arpit Shukla ਵੱਲੋਂ ਮੋਹਾਲੀ ਤੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ। ਸਰਪ੍ਰਾਈਜ਼ ਚੈਕਿੰਗ ਦੌਰਾਨ ਗੱਲਬਾਤ ਕਰਦੇ ਹੋਏ ਕਿਹਾ ਕਿ ਪਿਛਲੇ ਬਾਰਾਂ ਦਿਨਾਂ ਦੇ ਵਿੱਚ ਚਾਰ ਹਜ਼ਾਰ ਦੇ ਕਰੀਬ ਆਰੋਪੀ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ, ਸੌ ਤੇ ਉੱਪਰ ਨਜਾਇਜ਼ ਹਥਿਆਰ ਬਰਾਮਦ ਹੋਏ ਨੇ। ਆਪਰੇਸ਼ਨ ਪ੍ਰਹਾਰ ਤਹਿਤ ਛੇ ਸੌ ਦੇ ਕਰੀਬ ਮੁਲਾਜ਼ਮ ਤਾਇਨਾਤ ਕੀਤੇ ਗਏ ਨੇ, ਜੋ ਚੌਵੀ ਘੰਟੇ ਡਿਊਟੀ ਤੇ ਤਾਇਨਾਤ ਰਹਿਣਗੇ। ਇਸ ਆਪਰੇਸ਼ਨ ਇਕੱਲਾ ਮੋਹਾਲੀ ਲਈ ਨਹੀਂ ਬਲਕਿ ਪੂਰੇ ਪੰਜਾਬ ਵਿੱਚ ਚਲਾਇਆ ਜਾ ਰਿਹਾ। ਤੇ ਪੂਰੇ ਮੋਹਾਲੀ ਦੇ ਵਿੱਚ ਇਸ ਵਕਤ ਪੁਲਿਸ ਨੇ ਆਪਰੇਸ਼ਨ ਸਖਤ ਤਰੀਕੇ ਨਾਲ ਚਲਾਇਆ ਹੋ ਰਿਹਾ ਕਿ ਅਵੈਧ ਹਥਿਆਰ ਫੜੇ ਜਾ ਰਹੇ ਨੇ, ਗੱਡੀਆਂ ਫੜੀਆਂ ਜਾ ਰਹੀਆਂ ਨੇ ਤੇ ਹੋਰ ਵੀ ਕੋਈ ਸ਼ੱਕੀ ਨੇ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਮੁਹਿੰਮ ਦੇ ਦੌਰਾਨ ਟੋਟਲ ਚੌਦਾਂ ਹਜ਼ਾਰ ਤਿੰਨ ਸੌ ਬਿਆਸੀ ਦੇ ਕਰੀਬ ਰੇਡਸ ਕੀਤੇ ਗਏ। ਦੋ ਸੌ ਤਿਰਾਸੀ ਪ੍ਰੋਕਲੇਮਡ ਆਫੈਂਡਰਸ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਔਰ ਇੱਕ ਸੌ ਸੋਲਾਂ ਦੇ ਕਰੀਬ ਫਾਇਰ ਫਾਇਰ ਆਰਮਸ ਅਸੀਂ ਇਸ ਮੁਹਿੰਮ ਦੇ ਦੌਰਾਨ ਹੁਣ ਤੱਕ ਰਿਕਵਰ ਕਰ ਚੁੱਕੇ ਹਾਂ। ਇਹ ਬਾਰਾਂ ਦਿਨ ਦੀ ਜਿਹੜੀ ਮੁਹਿੰਮ ਹੈ, ਇਸੇ ਮੁਹਿੰਮ ਦਾ ਇੱਕ ਹਿੱਸਾ ਹੈ ਕਿ ਜਿਹੜੇ ਸਾਡੇ ਸ਼ਹਿਰ ਹੈ, ਜਿਹੜੇ ਕਸਬੇ ਹੈ, ਉਹਨਾਂ ਦੀ ਸਿਕਿਉਰਿਟੀ ਨੂੰ ਹੋਰ ਜ਼ਿਆਦਾ ਮਜ਼ਬੂਤ ਕੀਤਾ ਜਾਵੇ ਤਾਂ ਕਿ ਇੰਟੈਂਸਿਵ ਚੈਕਿੰਗ ਸ਼ੁਰੂ ਕੀਤੀ ਜਾਵੇ, ਤਾਂ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ, ਇਹ ਜਿਹੜੇ ਗੈਂਗਸਟਰਸ ਹੈ, ਕ੍ਰਿਮੀਨਲਸ ਹੈ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਜਾ ਸਕੇ। ਸੋ ਇਸੇ ਲੜੀ ਦੇ ਵਿੱਚ ਇਹ ਅੱਜ ਮੈਂ ਮੋਹਾਲੀ ਦੇ ਜਿਹੜੇ ਨਵੇਂ ਸਾਡੇ ਸਿਕਿਉਰਿਟੀ ਪ੍ਰੋਗਰਾਮ ਹੈ, ਉਸ ਨੂੰ ਰਿਵਿਊ ਕਰਨ ਲਈ ਇੱਥੇ ਆਇਆ ਹੈ। ਇਸੇ ਤਰ੍ਹਾਂ ਦੀ ਕਵਾਇਦ ਸਾਡੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੀਤੀ ਜਾ ਰਹੀ ਹੈ।
ਮੋਹਾਲੀ ਪੁਲਿਸ ਵੱਲੋਂ ਲਗਾਤਾਰ ਆਪਰੇਸ਼ਨ ਡੋਮੀਨੇਸ਼ਨ ਦੇ ਤਹਿਤ ਲਗਾਤਾਰ ਕਹਿ ਸਕਦੇ ਕਿ ਵੱਡੀ ਕਾਰਵਾਈਆਂ ਅਮਲ ਵਿੱਚ ਲਿਆਂਦੀਆਂ ਜਾ ਰਹੀਆਂ। ਬੀਤੀ ਦੇਰ ਰਾਤ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਮੋਹਾਲੀ ਦੇ ਢਕੋਲੀ ਦੇ ਵਿੱਚ ਇੱਕ ਰੋਡ ਰੇਜ ਨੂੰ ਲੈ ਕੇ ਅੰਧਾਧੁੰਦ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਵਿੱਚ ਇੱਕ ਵਿਅਕਤੀ ਪ੍ਰਿੰਸ ਨਾਮ ਦੇ ਨੌਜਵਾਨ ਦਾ ਜਿਹੜਾ ਕਿ ਕਤਲ ਕਰ ਦਿੱਤਾ ਜਾਂਦਾ ਤੇ ਉਸੇ ਆਰੋਪੀ ਨੂੰ ਮੋਹਾਲੀ ਪੁਲਿਸ ਵੱਲੋਂ ਕਹਿ ਸਕਦੇ ਕਿ ਲਗਾਤਾਰ ਤਕਰੀਬਨ ਪੂਰੀ ਮੁਸ਼ੱਕਤ ਕਰਦੇ ਹੋਏ ਤਕਰੀਬਨ ਛੱਤੀ ਘੰਟੇ ਛੇ ਘੰਟਿਆਂ ਦੇ ਅੰਦਰ ਅੰਦਰ ਜਿਹੜਾ ਕਿ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸੇ ਲੜੀ ਤਹਿਤ ਕਹਿ ਸਕਦੇ ਕਿ ਮੋਹਾਲੀ ਪੁਲਿਸ ਵੱਲੋਂ ਦੇਰ ਰਾਤ ਮੋਹਾਲੀ ਦੇ ਪੂਰੇ ਵੱਖ-ਵੱਖ ਥਾਵਾਂ ਦੇ ਵਿੱਚ ਇਕੱਤੀ ਦੇ ਕਰੀਬ ਨਾਕੇ ਲਗਾਏ ਗਏ ਸਨ, ਤਾਂ ਪੂਰੀ ਪੁਲਿਸ ਫੋਰਸ ਜਿਹੜੀ ਹੈਗੀ ਆ, ਇੱਕ ਐਸਐਚਓ ਤੋਂ ਐਸਐਸਪੀ ਤੋਂ ਲੈ ਕੇ ਐਸਪੀ ਤੇ ਹੌਲਦਾਰ ਤੱਕ ਜਿਹੜੇ ਕਿ ਹੈਗੇ ਨੇ ਮੋਹਾਲੀ ਦੀ ਸੜਕਾਂ ਤੇ ਦੇਰ ਰਾਤ ਨਜ਼ਰ ਆਏ ਨੇ। ਤੇ ਹੁਣ ਫੇਰ ਉਸੇ ਲੜੀ ਤਹਿਤ ਕਹਿ ਸਕਦੇ ਕਿ ਮੋਹਾਲੀ ਪੁਲਿਸ ਵੱਲੋਂ ਲਗਾਤਾਰ ਆਪਰੇਸ਼ਨ ਡੋਮੀਨੇਸ਼ਨ ਜਿਹੜਾ ਕਿ ਲਾਂਚ ਕੀਤਾ ਗਿਆ, ਤੇ ਉਸ ਦੇ ਲੜੀ ਤਹਿਤ ਮੋਹਾਲੀ ਦੀ ਏਅਰਪੋਰਟ ਰੋਡ ਦੇ ਉੱਪਰ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਹੈ ਤੇ ਪੂਰੀ ਪੁਲਿਸ ਫੋਰਸ ਜਿਹੜੀ ਹੈਗੀ ਹੈ ਮੋਹਾਲੀ ਦੀ ਏਅਰਪੋਰਟ ਰੋਡ ਦੇ ਉੱਪਰ ਤੁਸੀਂ ਇਸ ਵੇਲੇ ਦੇਖ ਸਕਦੇ ਹੋ, ਤਕਰੀਬਨ ਵੱਖ-ਵੱਖ ਥਾਵਾਂ ਤੇ ਰੋਟੇਸ਼ਨ ਦੇ ਵਿੱਚ ਇਕੱਤੀ ਦੇ ਕਰੀਬ ਜਿਹੜੀ ਕਿ ਨਾਕਾਬੰਦੀ ਜਿਹੜੀ ਕਿ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਦੇ ਵੱਲੋਂ ਜਿਹੜੀ ਕਿ ਲਗਾਤਾਰ ਮੋਹਾਲੀ ਵਿੱਚ ਕੀਤੀ ਜਾ ਰਹੀ ਹੈ। ਤੇ ਲਗਾਤਾਰ ਵੱਡੇ ਜਿਹੜੇ ਐਕਸ਼ਨ ਜਿਹੜੇ ਕਿ ਦੇਖਣ ਨੂੰ ਮਿਲਦੇ ਪਏ ਨੇ ਕਿ ਮੋਹਾਲੀ ਪੁਲਿਸ ਵੱਲੋਂ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਵੱਡੇ ਐਕਸ਼ਨ ਵੀ ਲਏ ਜਾ ਰਹੇ ਨੇ, ਤੇ ਸਿੱਧਾ ਤੌਰ ਤੇ ਜਿਹੜਾ ਡੀਜੀਪੀ ਪੰਜਾਬ ਜਿਹੜੇ ਕਿ ਹੈਗੇ ਨੇ ਇਸ ਪੂਰੇ ਆਪਰੇਸ਼ਨ ਦਾ ਨੇਤਰਤਵ ਕਰਦੇ ਹੋਏ ਨਜ਼ਰ ਆਏ ਨੇ। ਬੀਤੀ ਦਿਨ ਜਿਹੜਾ ਕਿ ਹੈਗਾ ਉਹਨਾਂ ਵੱਲੋਂ ਇੱਕ ਸਰਪ੍ਰਾਈਜ਼ ਚੈਕਿੰਗ ਦੇਰ ਰਾਤ ਮੋਹਾਲੀ ਦੇ ਵੱਖ-ਵੱਖ ਨਾਕਿਆਂ ਦੇ ਵਿੱਚ ਜਾ ਕੇ ਜਿਹੜੀ ਕਿ ਚੈਕਿੰਗ ਵੀ ਕੀਤੀ ਗਈ ਸੀ। ਸਰਪ੍ਰਾਈਜ਼ ਨਾਕੇ ਚੈਕਿੰਗ ਵੀ ਜਿਹੜੀ ਉਹਨਾਂ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਹੁਣ ਜਿਹੜਾ ਕਿ ਹੈਗਾ D G P law and order Arpit Shukla ਵੱਲੋਂ ਸਰਪ੍ਰਾਈਜ਼ ਚੈਕਿੰਗ ਦੇ ਤਹਿਤ ਮੋਹਾਲੀ ਦਾ ਜਿਹੜਾ ਕਹਿ ਸਕਦੇ ਕਿ ਏਅਰਪੋਰਟ ਰੋਡ ਦੇ ਉੱਪਰ ਜਿਹੜਾ ਕਿ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਹੈ, ਤੇ ਉਸ ਦੀ ਚੈਕਿੰਗ ਲਈ ਜਿਹੜਾ ਕਿ ਉਹ ਖੁਦ ਪਹੁੰਚ ਰਹੇ ਨੇ। ਤੇ ਲਗਾਤਾਰ ਕਹਿ ਸਕਦੇ ਵੱਡੇ ਅਫਸਰ ਕਿ ਸੀਨੀਅਰ ਲੈਵਲ ਤੋਂ ਲੈ ਕੇ ਜੂਨੀਅਰ ਲੈਵਲ ਤੱਕ ਦੇ ਸਾਰੇ ਆਫੀਸਰਸ ਜਿੰਨੇ ਵੀ ਹੈਗੇ ਨੇ Punjab Police ਦੇ ਸੜਕਾਂ ਦੇ ਉੱਤੇ ਤੁਹਾਨੂੰ ਤਾਇਨਾਤ ਹੋਏ ਹੋਏ ਨਜ਼ਰ ਆਉਣਗੇ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।
ਗੱਲ ਕਰਾਂਗੇ ਜ਼ੀਰਕਪੁਰ ਦੀ। ਜ਼ੀਰਕਪੁਰ ਢਕੋਲੀ ਦੇ ਕਿਸ਼ਨਪੁਰਾ ਇਲਾਕੇ ਦੇ ਵਿੱਚ ਫਾਇਰਿੰਗ ਹੋਈ ਹੈ। ਹੋਟਲ ਨੇੜੇ ਗੋਲੀਆਂ ਚੱਲੀਆਂ ਨੇ, ਤਾਬੜਤੋੜ ਗੋਲੀਆਂ ਚੱਲੀਆਂ, ਜਿਹਦੇ ਵਿੱਚ ਚੌਵੀ ਸਾਲਾ ਨੌਜਵਾਨ ਨੂੰ ਗੋਲੀ ਲੱਗ ਗਈ। ਗੋਲੀ ਲੱਗਣ ਕਾਰਨ ਉਹਦੀ ਮੌਤ ਹੋ ਗਈ ਤੇ ਇੱਕ ਹੋਰ ਜ਼ਖਮੀ ਗੰਭੀਰ ਰੂਪ ਤੇ ਜ਼ਖਮੀ ਹੋ ਗਿਆ, ਜੋ ਜੇਰੇ ਇਲਾਜ ਹੈ। ਪੁਲਿਸ ਵੱਲੋਂ ਮਾਮਲੇ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ। ਤੇ ਜ਼ੀਰਕਪੁਰ ਦੇ ਵਿੱਚ ਗੋਲੀ ਚੱਲੀ ਹੈ ਤੇ ਗੋਲੀ ਤੋਂ ਬਾਅਦ ਢਕੋਲੀ ਦੇ ਵਿੱਚ ਇਹ ਗੋਲੀ ਚੱਲੀ ਹੈ। ਹੋਟਲ ਨੇੜੇ ਗੋਲੀਆਂ ਚੱਲੀਆਂ ਨੇ, ਕਈ ਰਾਉਂਡ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਚੌਵੀ ਸਾਲਾ ਨੌਜਵਾਨ ਦੀ ਉਹਦੇ ਵਿੱਚ ਮੌਤ ਹੋ ਗਈ ਤੇ ਇੱਕ ਜਿਹੜਾ ਹੈ ਉਹ ਗੰਭੀਰ ਰੂਪ ਤੇ ਜ਼ਖਮੀ ਹੋ ਗਿਆ, ਉਹ ਜੇਰੇ ਇਲਾਜ ਹੈ, ਹਸਪਤਾਲ ਦੇ ਵਿੱਚ ਭਰਤੀ ਹੈ। ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ। ਜ਼ੀਰਕਪੁਰ ਢਕੋਲੀ ਦੇ ਸ਼ਕਤੀ ਨਗਰ ਦੇ ਵਿੱਚ ਚੋਰਾਂ ਨੇ ਦਿਨ ਦਹਾੜੇ ਇੱਕ ਰਿਹਾਇਸ਼ੀ ਘਰ ਵਿੱਚ ਚੋਰੀ ਕਰਤੀ। ਚੋਰੀ ਦੀ ਐਕਟਿਵਾ ਤੇ ਸਵਾਰ ਹੋ ਕੇ ਦੋ ਚੋਰ ਮੌਕੇ ਦੇ ਵਿੱਚ ਪਹੁੰਚੇ, ਫਾਇਦਾ ਚੁੱਕਿਆ ਤੇ ਘਰ ਵਿੱਚ ਉਹਨਾਂ ਨੇ ਫਾਇਦਾ ਲੈਂਦੇ ਹੋਏ ਪਹੁੰਚੇ। ਘਰ ਵਿੱਚ ਦਾਖਲ ਹੋਏ ਚੋਰਾਂ ਨੇ ਅਲਮਾਰੀਆਂ ਤੇ ਕੁਰਸੀਆਂ, ਕਮਰਿਆਂ ਨੂੰ ਖੰਗਾਲਿਆ ਅਤੇ ਕੀਮਤੀ ਸੋਨੇ ਚਾਂਦੀ ਦੇ ਗਹਿਣਿਆਂ ਦੇ ਨਾਲ ਨਾਲ ਨਕਦੀ ਵੀ ਚੋਰੀ ਕਰ ਲਈ। ਘਟਨਾ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ। ਸੂਚਨਾ ਮਿਲਦੇ ਹੀ ਪੁਲਿਸ ਦੀ ਇੱਕ ਟੀਮ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ।
ਗੱਲ ਮੋਹਾਲੀ ਦੀ ਤੇ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਜਾਮ ਤੇ ਲੋਕ ਬੇਹਾਲ ਨੇ। ਕਰੀਬ ਦੋ ਕਿਲੋਮੀਟਰ ਲੰਬੇ ਜਾਮ ਤੇ ਲੋਕ ਪਰੇਸ਼ਾਨ ਹੋ ਗਏ। ਰੋਜ਼ਾਨਾ ਸਵੇਰੇ ਸ਼ਾਮ ਲੰਬਾ ਲੰਬਾ ਜਾਮ ਲੱਗ ਰਿਹਾ। ਪ੍ਰਸ਼ਾਸਨ ਤੇ ਗੱਲ ਦੀ ਇਹਦੇ ਹੱਲ ਕੱਢਿਆ ਜਾਏ, ਉਹਦੀ ਮੰਗ ਕੀਤੀ ਜਾ ਰਹੀ ਹੈ ਤੇ ਰੋਜ਼ ਸਵੇਰੇ ਸ਼ਾਮ ਗੱਡੀਆਂ ਦੀਆਂ ਲੰਬੀਆਂ ਕਤਾਰਾਂ ਨਜ਼ਰ ਆਉਂਦੀਆਂ ਨੇ। ਖਾਸ ਕਰਕੇ ਵੀਕ ਡੇ ਜਦੋਂ ਹੁੰਦੇ ਨੇ, ਸੋਮਵਾਰ ਤੋਂ ਲੈ ਕੇ ਫਰਾਈਡੇ ਤੱਕ, ਉਸ ਵਕਤ ਸਵੇਰੇ ਤੇ ਸ਼ਾਮ ਦੋ ਟਾਈਮ ਕਈ ਕਈ ਘੰਟੇ ਇਹਨਾਂ ਜਿਹੜਾ ਰੋਡ ਹੈ ਕ੍ਰਾਸ ਕਰਨ ਦੇ ਵਿੱਚ ਲੱਗ ਜਾਂਦੇ ਨੇ। ਕੁਝ ਹੀ ਕਿਲੋਮੀਟਰ ਦਾ ਸਫ਼ਰ ਕਈ ਕਿਲੋਮੀਟਰ ਤੱਕ ਲੰਬਾ ਜਾਮ ਉਹਦੇ ਵਿੱਚ ਮਿਲਦਾ ਹੈ। ਇਸ ਕਰਕੇ ਲੋਕਾਂ ਦੀ ਮੰਗ ਹੈ ਕਿ ਇਹ ਜਾਮ ਦਾ ਕੁਝ ਨਿਜਾਤ ਕੀਤੀ ਜਾਏ ਜਾਂ ਟ੍ਰੈਫਿਕ ਤੇ ਕੰਟਰੋਲ ਹੋਏ ਜਾਂ ਕੋਈ ਬਾਈਪਾਸ ਬਣੇ, ਪਰ ਫਿਲਹਾਲ ਜੇ ਲੋਕ ਨੇ ਉਹ ਕਾਫੀ ਪਰੇਸ਼ਾਨ ਹੋ ਰਹੇ। ਤਸਵੀਰਾਂ ਆਪਣੇ ਆਪ ਦੇ ਵਿੱਚ ਗਵਾਹ ਨੇ ਕਿ ਇੱਕ ਲੰਬਾ ਜਾਮ, ਦੋ ਦੋ ਕਿਲੋਮੀਟਰ ਤੱਕ ਲੰਬਾ ਜਾਮ ਲੱਗਿਆ ਹੋਇਆ ਹੈ। ਰੋਡ ਰੇਜ ਦੇ ਵਿੱਚ ਹੋਈ ਫਾਇਰਿੰਗ ਦੇ ਮਾਮਲੇ ਦੇ ਵਿੱਚ ਮੋਹਾਲੀ ਪੁਲਿਸ ਨੇ ਫਾਇਰਿੰਗ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕਰਦਿਆਂ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਢਕੋਲੀ ਇਲਾਕੇ 'ਚ ਰੋਡ ਰੇਜ ਨੂੰ ਲੈ ਕੇ ਇਹ ਫਾਇਰਿੰਗ ਹੋਈ ਸੀ। ਫਾਇਰਿੰਗ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ ਅਤੇ ਦੂਜਾ ਗੰਭੀਰ ਜ਼ਖਮੀ ਹੋ ਗਿਆ। ਵਾਰਦਾਤ ਤੇ ਛੇ ਘੰਟੇ ਬਾਅਦ ਹੀ ਮੁਲਜ਼ਮ ਪੁਲਿਸ ਦੇ ਅੜਿੱਕੇ ਆ ਗਿਆ। ਕਾਬੂ ਮੁਲਜ਼ਮ ਦੀ ਪਛਾਣ ਕੁਲਦੀਪ ਸਿੰਘ ਵੱਲੋਂ ਵਜੋਂ ਹੋਈ ਹੈ। ਪੁਲਿਸ ਨੇ ਮੁਲਜ਼ਮ ਦੇ ਵਾਰਦਾਤ 'ਚ ਜਿਹੜੀ ਪਿਸਤੌਲ ਵਰਤੀ ਸੀ ਉਹ ਵੀ ਬਰਾਮਦ ਕਰ ਲਈ ਹੈ। ਤੇ ਇੱਕ ਰੋਡ ਰੇਜ ਦੇ ਵਿੱਚ ਜਦੋਂ ਗੱਡੀ ਚਲਾਉਣ ਨੂੰ ਲੈ ਕੇ ਗੱਡੀ ਦੇ ਵਿੱਚ ਦੋ ਗੱਡੀਆਂ ਦੇ ਚਾਲਕਾਂ ਦੇ ਵਿੱਚ ਕੋਈ ਝਗੜਾ ਹੋ ਜਾਂਦਾ, ਰੋਡ ਰੇਜ ਕਿਹਾ ਜਾਂਦਾ ਹੈ, ਤੇ ਉਹਦੇ ਵਿੱਚ ਇਹਨੇ ਗੋਲੀ ਚਲਾ ਦਿੱਤੀ ਸੀ। ਉਸ ਤੋਂ ਬਾਅਦ ਪੁਲਿਸ ਨੇ ਭਾਲ ਪਾਈ ਤੇ ਇਹਨੂੰ ਫੜ ਲਿਆ ਗਿਆ ਹੈ। ਉਸ ਤੋਂ ਇਹਦੇ ਮਗਰੋਂ ਜਿਹੜਾ ਅਸਲਾ ਸੀਗਾ ਉਹ ਵੀ ਬਰਾਮਦ ਕਰ ਲਿਆ ਗਿਆ।
ਕੱਲ੍ਹ ਰਾਤ ਨੂੰ ਇੱਕ ਗਿਆਰਾਂ ਵਜੇ ਸਾਨੂੰ ਕੰਟਰੋਲ ਰੂਮ ਤੋਂ ਇਨਫੋਰਮੇਸ਼ਨ ਆਈ ਸੀ ਕਿ ਰਾਤ ਨੂੰ ਫਾਇਰਿੰਗ ਹੋਈ ਹੈ ਜ਼ੀਰਕ ਢਕੋਲੀ ਦੇ ਏਰੀਆ, ਜ਼ੀਰਕਪੁਰ ਢਕੋਲੀ ਦੇ ਏਰੀਏ 'ਚ, ਤੇ ਉਹਦੇ ਉੱਪਰ ਇਮੀਡੀਏਟਲੀ ਐਕਟ ਕਰਦੇ ਹੋਏ ਪੁਲਿਸ ਨੇ ਐਸ ਐਚ ਏਐਸਪੀ ਜ਼ੀਰਕਪੁਰ ਨੇ ਆਪਣੀਆਂ ਟੀਮਸ ਬਣਾ ਕੇ ਅਸੀਂ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕਰਵਾ ਕੇ ਜਦੋਂ ਮੌਕੇ 'ਤੇ ਜਦੋਂ ਏਐਸਪੀ ਜ਼ੀਰਕਪੁਰ ਗਏ ਤਾਂ ਉੱਥੇ ਇਹਨਾਂ ਨੇ ਦੇਖਿਆ ਕਿ ਹਾਂ ਵੀ ਉਹ ਬੰਦੇ ਫਾਇਰਿੰਗ ਹੋਈ ਹੈ, ਦੋ ਬੰਦਿਆਂ ਦੇ ਉੱਪਰ ਗੋਲੀਆਂ ਲੱਗੀਆਂ, ਇੱਕ ਬੰਦੇ ਦੀ ਮੌਕੇ 'ਤੇ ਡੈਥ ਹੋ ਗਈ, ਦੂਸਰੇ ਨੂੰ ਇਹਨਾਂ ਨੇ ਇਮੀਡੀਏਟਲੀ ਉਹਨਾਂ ਨੂੰ ਹਸਪੀਟਲਾਈਜ਼ ਕਰਾਇਆ, ਮੈਡੀਕਲ ਏਡ ਦਿੱਤੀ। ਉਸ ਵੇਲੇ ਮੈਨ ਹੰਟ ਲਾਂਚ ਕਰਦੇ ਹੋਏ ਸਾਰੇ ਜ਼ਿਲ੍ਹੇ 'ਚ ਨਾਕਾਬੰਦੀ ਕਰਵਾਈ ਗਈ, ਸਿਟੀ ਸੀਲਿੰਗ ਹੋਈ ਤੇ ਟੀਮਸ ਬਣਾ ਕੇ ਡੈਡੀਕੇਟਿਡਲੀ ਉਹਨਾਂ ਨੂੰ ਅਸੀਂ ਦੋਸ਼ੀ ਨੂੰ ਮੈਕਸਿਮਮ ਛੇ ਘੰਟੇ 'ਚ ਉਹਨੂੰ ਅਰੈਸਟ ਕੀਤਾ ਗਿਆ।